ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦਾ ਨਵਾਂ ਐਪੀਸੋਡ ਲੈ ਕੇ ਮੈਂ ਸਵਲੀਨ ਕੌਰ ਜੱਸੜ ਇੱਕ ਵਾਰ ਫਿਰ ਹਾਜ਼ਰ ਹੋ ਗਈ ਹਾਂ ਤੇ ਅੱਜ ਤੁਹਾਡੀ ਮੁਲਾਕਾਤ ਇੱਕ ਐਸੀ ਸ਼ਖਸੀਅਤ ਦੇ ਨਾਲ ਕਰਾਵਾਂਗੇ ਜਿਨ੍ਹਾਂ ਨੇ ਇਤਿਹਾਸ ਰਚਿਆ। ਚੈਸਟਰਮੀਅਰ ਦੀ ਹਿਸਟਰੀ ਦੇ ਵਿੱਚ ਪਹਿਲੀ ਪੰਜਾਬਣ ਹੈ ਜਿਹੜੀ ਡਿਪਟੀ ਮੇਅਰ ਬਣੀ ਹੈ ਤੇ ਨਾਮ ਹੈ ਜੀ ਉਹਨਾਂ ਦਾ ਕਿਰਨ ਰੰਧਾਵਾ। ਆਓ ਉਹਨਾਂ ਦੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾਉਂਦੇ ਹਾਂ। ਸਤਿ ਸ਼੍ਰੀ ਅਕਾਲ ਕਿਰਨ ਜੀ, ਸਵਾਗਤ ਹੈ ਪ੍ਰੋਗਰਾਮ 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਜਸਵੀਨ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਹਿਸਟਰੀ ਬਣਾਈ ਹੈ।
Thank you ਜੀ, Thank you ਜੀ। ਸਭ ਤੋਂ ਪਹਿਲਾਂ ਐਕਚੁਅਲੀ ਜਿੰਨੇ ਵੀ ਸੁਣਨ ਵਾਲੇ ਆਪਣੇ ਸਰੋਤੇ ਆ, ਉਹਨਾਂ ਨੂੰ ਸਤਿ ਸ਼੍ਰੀ ਅਕਾਲ।
ਜੀ, ਇਸ ਤੋਂ ਪਹਿਲਾਂ ਕਿ ਅਸੀਂ ਚੈਸਟਰਮੀਅਰ ਦੀਆਂ ਗੱਲਾਂ ਬਾਤਾਂ ਕਰੀਏ, ਤੁਹਾਡੇ ਪੋਲੀਟੀਕਲ ਕਰੀਅਰ ਦੀ ਗੱਲਬਾਤ ਕਰੀਏ, ਸਭ ਤੋਂ ਪਹਿਲਾਂ ਮੈਂ ਤੁਹਾਡੇ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਤੁਹਾਡੀ ਬੈਕਗ੍ਰਾਉਂਡ ਕੀ ਹੈ ਤੇ ਕਦੋਂ ਕੈਨੇਡਾ ਆਉਣ ਦਾ ਸਬੱਬ ਬਣਿਆ?
ਐਕਚੁਅਲੀ ਬੈਕਗ੍ਰਾਉਂਡ Punjab ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਆ ਤੇ ਇਮੀਗ੍ਰੈਂਟ ਜਿੱਦਾਂ ਆਉਂਦੇ ਆ, ਇਮੀ ਇਮੀਗ੍ਰੈਂਟ ਪਰਸਨ ਆ ਮੈਂ, ਐਂਡ ਅਠਾਈ ਈਅਰ ਹੋ ਗਏ, ਅਠਾਈ ਸਾਲ ਹੋ ਗਏ ਆ ਇੱਥੇ ਕੈਨੇਡਾ ਆਏ ਨੂੰ।
ਜੀ।
ਹਾਂਜੀ।
ਜੀ, ਤੇ ਜਿੱਦਾਂ ਹੁਣ ਤੁਸੀਂ ਡਿਪਟੀ ਮੇਅਰ ਬਣ ਗਏ ਹੋ, ਕਦੇ ਸੋਚਿਆ ਸੀ ਕਿ ਮੈਂ ਇਸ ਫੀਲਡ 'ਚ ਜਾਣਾ, ਕਿੱਦਾਂ ਆਉਣਾ ਹੋਇਆ ਇੱਧਰ ਨੂੰ?
ਹਾਂਜੀ। ਐਕਚੁਅਲੀ ਸੱਚ ਇਹ ਹੈ ਕਿ ਮੈਂ ਕਦੇ ਵੀ ਨਹੀਂ ਸੋਚਿਆ ਸੀਗਾ ਕਿ ਇੱਦਾਂ ਪੋਲੀਟੀਕਲ ਕੈਰੀਅਰ ਨੂੰ ਚੂਜ਼ ਕਰਨ ਨੂੰ, ਪਰ ਜਦੋਂ ਤੁਸੀਂ ਜਿੱਦਾਂ ਆਪਣੇ ਸਿਟੀ ਦੇ ਵਿੱਚ ਗੁਜ਼ਰਦੇ ਆ, ਦੇਖਦੇ ਆ, ਔਰ ਕਿਉਂਕਿ ਮੈਂ ਕਾਫੀ ਵਲੰਟੀਅਰਲੀ ਕਨੈਕਟਡ ਸੀਗੀ ਸਿਟੀ ਆਫ ਚੈਸਟਰਮੀਅਰ ਦੇ ਨਾਲ, ਕਾਫੀ ਜ਼ਿਆਦਾ ਵਲੰਟੀਅਰ, ਤੇ ਉਹਦੇ ਤੋਂ ਤੁਹਾਨੂੰ ਪਤਾ ਲੱਗਦੀਆਂ ਨੀਡਸ ਕਮਿਊਨਿਟੀ ਦੀਆਂ, ਕਿਸ ਤਰ੍ਹਾਂ ਸਿਟੀ ਵਰਕਆਊਟ ਕਰਦਾ ਆ।
ਜੀ ਜੀ।
ਸੋ ਉਹਦੇ ਉਸ ਕਰਕੇ ਫਿਰ ਇਹ ਮੈਂ ਅੱਗੇ ਕਿ ਇਹ ਚੀਜ਼ ਨੂੰ ਫਰਦਰ ਅਸੀਂ ਕਿੱਦਾਂ ਲਿਜਾਣਾ, ਇਸ ਕਰਕੇ ਫਿਰ ਮੈਂ ਅੱਗੇ ਫੈਸਲਾ ਲਿਆ ਕਿ ਇਹ ਚੀਜ਼ ਨੂੰ, ਜਿਹੜੀਆਂ ਚੀਜ਼ਾਂ ਨੂੰ ਅੱਗੇ ਫਿਊਚਰ ਦੇ ਵਿੱਚ ਮਿਊਨਸੀਪਲ ਗਵਰਨਮੈਂਟ ਤੱਕ ਕਿੱਦਾਂ ਇਸ ਵੋਇਸ ਨੂੰ ਪਹੁੰਚਾਇਆ ਜਾਵੇ ਕਿ ਸਾਡੀ ਜਿਹੜੀ ਡਾਈਵਰਸ ਨੀਡ ਆ ਕਿਹੜੀ ਆ।
ਹੂੰ ਹੂੰ
ਸੋ ਉਹ ਉਸ ਕਰਕੇ ਫਿਰ ਮੈਂ ਆਪਣਾ ਨਾਮ ਪੁੱਟ ਅਪ ਕੀਤਾ ਸੀ ਅੱਗੇ, ਤੇ ਜਿਹਦੇ ਕਰਕੇ ਫਿਰ ਜਿੱਤ ਪ੍ਰਾਪਤ ਹੋਈ ਤੇ ਹੁਣ ਡੈਪਟੀ ਮੇਅਰ ਦੀ ਚੇਅਰ 'ਤੇ ਆ।
ਜੀ, ਬੜੇ ਮਾਣ ਵਾਲੀ ਗੱਲ ਹੈ ਸਾਰੇ ਪੰਜਾਬੀਆਂ ਲਈ।
ਹਾਂਜੀ।
ਅੱਛਾ, ਤੁਸੀਂ ਚੈਸਟਰਮੀਅਰ ਦੀ ਆਬਾਦੀ ਬਾਰੇ ਸਾਨੂੰ ਦੱਸੋ ਕਿ ਜਿਨ੍ਹਾਂ ਲੋਕਾਂ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ ਉਹ ਕਿੰਨੀ ਕੁ ਲੋਕ ਨੇ, ਉੱਥੇ ਦੀ ਆਬਾਦੀ ਕਿੰਨੀ ਕੁ ਹੈ, ਵਧੀ ਕਿੰਨੀ ਕੁ ਹੈ ਤੇ ਅੱਗੇ ਵਧਣ ਦੇ ਕਿੰਨੇ ਕੁ ਚਾਂਸਸ ਨੇ?
ਹਾਂਜੀ, ਜਿਹੜੀ ਚੈਸਟਰਮੀਅਰ ਦੀ ਮੋਸਟ ਰੀਸੈਂਟ ਸੈਂਸਸ ਹੋਈ ਸੀ ਮਈ ਦੇ ਵਿੱਚ, ਉਹਦੇ ਮੁਤਾਬਕ ਚੈਸਟਰਮੀਅਰ ਦੀ ਆਬਾਦੀ ਅਠਾਈ ਹਜ਼ਾਰ ਇੱਕ ਸੌ ਬਾਹਠ ਆ, ਤੇ ਜਿਹੜੀ ਕਿ ਸਤਾਈ ਪਰਸੈਂਟ ਦੀ ਗਰੋਥ ਨਾਲ ਵਧੀ ਆ।
ਅੱਛਾ ਜੀ। ਹੂੰ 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 ਹੂੰ
ਤੇ ਸੈਕਿੰਡ ਜਿਹੜੀ ਮੋਸਟ ਪਾਪੂਲੇਸ਼ਨ ਆ, ਉਹ ਸਾਊਥ ਏਸ਼ੀਅਨ ਆ, ਜਿੱਦਾਂ ਆਪਣੇ ਆ ਇੰਡੀਅਨ ਜਾਂ ਬਰਾਊਨ ਆਪਣੇ ਉਹ ਵਾਲੇ ਸਭ ਤੋਂ ਵੱਧ ਇਨਕਰੀਜ਼ ਹੋਈ ਆ। ਔਰ ਇਸ ਗਰੋਥ ਨੂੰ ਇਦਾਂ ਹੀ ਅੱਗੇ ਜਾਣ ਦਾ ਹੈਗਾ ਆ ਕਿ ਇਸ ਲੈਵਲ ਨਾਲ, ਕਿਉਂਕਿ ਕੰਸਟਰਕਸ਼ਨ ਸਾਰੇ ਦੇਖ ਰਹੇ ਹੋ ਰਹੀ ਆ, ਕਾਰਜ਼ ਜਾਂ ਦੋਸ ਸਾਰੀਆਂ ਚੀਜ਼ਾਂ, ਤੇ ਇਹ ਜਿਹੜੀ ਗਰੋਥ ਆ ਕਾਫੀ ਹਾਈਐਸਟ ਆ in Alberta, highest growing city ਆ ਜਿਹੜਾ ਚੈਸਟਰਮੀਅਰ ਆ।
ਹੂੰ ਹੂੰ ਜੀ।
ਹਾਂਜੀ,
ਤੁਸੀਂ ਦੱਸਿਆ ਕਿ ਆਪਣਿਆਂ ਦੀ ਬਹੁਤੀ ਜ਼ਿਆਦਾ ਉੱਥੇ ਆਬਾਦੀ ਹੈ। ਜੇ ਮੈਂ ਇਕੱਲੇ ਪੰਜਾਬੀ ਭਾਈਚਾਰੇ ਦੀ ਗੱਲ ਕਰਾਂ ਤੇ ਪੰਜਾਬੀ ਭਾਈਚਾਰਾ ਕਿੰਨਾ ਕੁ ਹੈ ਉੱਥੇ, ਤੇ ਪੰਜਾਬੀ ਭਾਈਚਾਰੇ ਦੇ ਨਾਲ ਜੁੜੀਆਂ ਹੋਈਆਂ ਕਿਹੜੀਆਂ ਸਮੱਸਿਆਵਾਂ ਨੇ?
ਸਤਾਈ ਪਰਸੈਂਟ ਦੇ ਲਾਗੇ ਆਪਣੇ ਹੈਗੇ ਆ ਉੱਥੇ, ਤੇ ਜਿਹਦੇ ਵਿੱਚ ਮੇਨ ਸਮੱਸਿਆਵਾਂ ਆਪਣੇ ਜਿੱਦਾਂ ਬਜ਼ੁਰਗਾਂ ਨੂੰ ਆਉਂਦੀ ਆ ਕਿ ਟਰਾਂਜ਼ਿਟ ਦਾ ਹੁੰਦਾ ਆ, ਜਿਹੜੀ ਕਿ ਮੈਂ ਜਦੋਂ ਵੋਟਾਂ 'ਚ ਪਹਿਲਾਂ ਵੀ ਆਏ ਸੀ ਕਿ ਟਰਾਂਜ਼ਿਟ ਨੂੰ ਜਿਹੜੀ ਕਿ ਕਿਉਂਕਿ ਸਾਡੇ ਜਿਹੜੀ ਟਰਾਂਜ਼ਿਟ ਆ ਉਹ calgary ਦੀ ਆ, ਤੇ ਉਹ ਸਿਰਫ ਦੋ ਟਾਈਮ ਬੱਸ ਜਿਹੜੀ ਮਾਰਨਿੰਗ ਆਉਂਦੀ ਆ ਜਿਨ੍ਹਾਂ ਨੇ ਕੰਮਾਂ ਤੇ ਜਾਣਾ ਹੁੰਦਾ ਆ, ਤੇ ਉਹਨਾਂ ਨੂੰ ਫਿਰ ਲੈ ਕੇ ਸ਼ਾਮ ਨੂੰ ਆਉਂਦੀ ਆ।
ਹੂੰ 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 ਜੀ। ਹੂੰ ਹੂੰ
ਸੋ ਉਹ ਜਿਹੜੀਆਂ ਚੀਜ਼ਾਂ ਆ ਉਹਨਾਂ ਨੂੰ ਅੱਗੇ ਜਿੱਦਾਂ ਟਰਾਂਜ਼ਿਟ ਨੂੰ ਐਕਸਟੈਂਡ ਕਰਨ ਨੂੰ ਜਿਹੜੀ ਕਿ ਗੱਲਬਾਤ ਚੱਲ ਰਹੀ ਆ ਉਹਦੇ ਬਾਰੇ ਦੇ ਵਿੱਚ ਜਿੱਦਾਂ ਕਿ ਕਿੱਧਰ ਨੂੰ ਕਿਸ ਤਰ੍ਹਾਂ, ਕਿਉਂਕਿ ਸਿਟੀ ਗਰੋ ਹੋ ਰਿਹਾ ਤੇ ਸਿਟੀ ਨੂੰ ਵੀ ਕਨੈਕਟ ਇਨਰ ਕਿਸ ਤਰ੍ਹਾਂ ਕਰਨਾ, ਕਿ ਜੇ ਕੋਈ ਆਪਸ਼ਨਸ ਅਸੀਂ ਦੇਖ ਰਹੇ ਹਾਂ ਕਿ ਕਿਸੇ ਵੀ ਤਰ੍ਹਾਂ ਦੀਆਂ ਆਪਸ਼ਨ ਜਿਹੜੀਆਂ ਆ ਸਾਡੇ ਟੇਬਲ ਤੇ, ਜਿਸ ਤਰ੍ਹਾਂ ਵੀ calgary ਟਰਾਂਜ਼ਿਟ ਨੂੰ ਵੀ ਦਿੱਤੀਆਂ ਆ ਕਿ ਜੇ ਆਫਟਰਨੂਨ ਨੂੰ ਤੇ ਕਿੰਨਾ ਕੁ ਬਜਟ ਉਹਨਾਂ ਨੂੰ ਬਜਟ ਦੇ ਮੁਤਾਬਕ ਉਹ ਸਾਰਾ ਕੁਝ ਦੇਖਣਾ ਹੁੰਦਾ, ਕਿਉਂਕਿ ਜੋ ਵੀ ਮਰਜ਼ੀ ਅਸੀਂ ਡਿਮਾਂਡ ਕਰ ਸਕਦੇ ਪਰ ਉਹ ਸਾਰਾ ਰਹਿਣਾ ਤਾਂ ਬਜਟ ਦੇ ਅੰਡਰ ਪੈਂਦਾ, ਕਿਉਂਕਿ ਜੇ ਬਜਟ ਤੋਂ ਓਵਰ ਜਾਓ ਫਿਰ ਜਿਹੜੀਆਂ ਘਰਾਂ ਦੇ ਜਿਹੜੇ ਇਨਕਮ ਟੈਕਸ ਹਨਾ, ਪ੍ਰਾਪਰਟੀ ਟੈਕਸ, ਉਹ ਸਾਰੇ ਵੱਧਦੇ ਆ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਤੇ ਜਿਹੜਾ ਹੁਣ ਅਸੀਂ ਬਜਟ ਪਾਸ ਕੀਤਾ ਉਹਦੇ ਵਿੱਚ ਜ਼ੀਰੋ ਅਸੀਂ ਕੋਈ ਬੋਰੋ ਮਨੀ ਕੀਤੀ ਆ, ਬਹੁਤ ਕਲੀਅਰ, ਔਰ ਜ਼ੀਰੋ ਕੋਈ ਟੈਕਸ ਇਨਕਰੀਜ਼ ਕੀਤਾ ਆਪਣੇ ਕਮਰਸ਼ੀਅਲ ਜਾਂ ਰੈਜ਼ੀਡੈਂਸ ਪ੍ਰਾਪਰਟੀਆਂ ਦਾ।
ਅੱਛਾ ਜੀ। ਹੂੰ
ਪਰ ਜਿਹੜੀ ਕਈ ਵਾਰ ਆਪਾਂ ਨੂੰ ਪਬਲਿਕ ਤੋਂ ਕੰਪਲੇਂਟ ਆਉਂਦੀ ਆ ਕਿ ਪ੍ਰਾਪਰਟੀ ਟੈਕਸ ਕਿਉਂ ਇਨਕਰੀਜ਼, ਉਹ ਉਹ ਇਨਕਰੀਜ਼ ਹੁੰਦੀ ਆ ਜਿੱਦਾਂ ਕਿ ਪ੍ਰਾਪਰਟੀ ਪ੍ਰਾਈਸ ਵੱਧਦੇ ਆ ਤਾਂ ਜਿਹੜਾ ਉਹਦਾ ਡਿਫਰੈਂਸ ਜੇ ਉਸ ਏਰੀਏ ਦੇ ਵਿੱਚ ਜਿਸ ਪ੍ਰਾਈਸ 'ਤੇ ਘਰ, ਫੋਰ ਐਗਜ਼ਾਮਪਲ ਤੁਸੀਂ ਭਾਵੇਂ ਪੰਜ ਲੱਖ ਦਾ ਲਿਆ ਆ ਪਰ ਤੁਹਾਡੇ ਨੇਬਰਹੁੱਡ ਜਾਂ ਉੱਥੇ ਏਰੀਏ 'ਚ ਨੌ ਲੱਖ ਦਾ ਵੇਚ ਵਿਕ ਗਿਆ, ਤਾਂ ਜਿਹੜਾ ਉਹ ਚਾਰ ਲੱਖ ਆ ਉਹਦੇ 'ਤੇ ਪ੍ਰਾਪਰਟੀ ਟੈਕਸ ਤੁਹਾਨੂੰ ਵੀ ਨਾਲ ਲੱਗਣਾ ਆ।
ਹੂੰ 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 ਬਿਲਕੁਲ। ਹੂੰ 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 ਹੂੰ
ਸੋ ਉਹ ਇੱਦਾਂ ਐਵਰੇਜ ਨਿਕਲਦੀ ਆ, ਨਾ ਕਿ ਕੋਈ ਵੀ ਅਸੀਂ ਇੱਕ ਵੀ ਪੈਨੀ। ਬਹੁਤ ਆਨਲਾਈਨ ਪਿਆ ਆ ਬਜਟ, ਜਾ ਕੇ ਦੇਖ ਵੀ ਸਕਦੇ ਹੋ, ਟਰੂ ਆ ਕਿ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਇਨਕਰੀਜ਼ ਨਹੀਂ ਕੀਤੀ। ਸਾਡਾ ਇਹ ਸੀ ਕਿ ਨਾ ਅਸੀਂ ਬੋਰੋ ਮਨੀ ਕਰੀਏ ਕਿਤੇ, ਤੇ ਜਿਹੜਾ ਵੀ ਬਜਟ ਆ ਉਹ ਵਿੱਚ ਵਿਦਨ ਦਾ ਲਿਮਟ ਰਹਿ ਕੇ ਸਿਟੀ ਨੂੰ ਅੱਗੇ ਫਰਦਰ ਕੀਤਾ ਜਾਵੇ।
ਹੂੰ ਹੂੰ ਨਾਲੇ ਲੇਡੀਜ਼ ਦੀ ਤਾਂ ਸਪੈਸ਼ਲਿਟੀ ਹੁੰਦੀ, ਉਹ ਪਹਿਲਾਂ ਬਜਟ ਬਾਰੇ ਸੋਚਦੀਆਂ ਵੀ ਕੋਈ ਵੀ ਚੀਜ਼ ਬਜਟ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਭਾਵੇਂ ਉਹ ਰਸੋਈ ਹੋਵੇ ਤੇ ਭਾਵੇਂ ਪੋਲਿਟਿਕਸ ਹੋਵੇ।
ਬਿਲਕੁਲ,
ਚਲੋ, ਬੜੀ ਵਧੀਆ ਗੱਲ ਹੈ ਕਿ ਐਜ਼ ਅ ਲੇਡੀ ਤੁਹਾਨੂੰ ਮੌਕਾ ਮਿਲਿਆ ਸਾਰਾ ਕੁਝ ਮੈਨੇਜ ਕਰਨ ਦਾ। ਚੈਸਟਰਮੀਅਰ ਦੀ ਟ੍ਰਾਂਜ਼ਿਟ ਦੀ ਪ੍ਰੋਬਲਮ ਤੁਸੀਂ ਦੱਸਤੀ, ਇਸ ਤੋਂ ਇਲਾਵਾ ਜੇ ਫਾਸਟੈਸਟ ਗਰੋਇੰਗ ਸਿਟੀ ਚੈਸਟਰਮੀਅਰ ਦੀ ਕੋਈ ਹੋਰ ਪ੍ਰੋਬਲਮ ਡਿਸਕਸ ਕਰਨੀ ਹੋਵੇ ਤੇ ਉਹ ਕਿਹੜੀ ਹੈ?
ਹਾਂਜੀ। ਸਕੂਲਸ ਆ ਜਿਹੜੇ ਕਿ ਕਮਿਊਨਿਟੀ ਨੂੰ ਲੋੜ ਆ, ਰੈਕ ਸੈਂਟਰ ਆ, ਪਰ ਉਹਦੇ ਵਿੱਚ ਮੈਂ ਜ਼ਰੂਰ ਐਡ ਕਰ ਦਿੰਨੀ ਆ ਕਿ ਅਸੀਂ ਜਿਹੜਾ ਸਕੂਲ ਆ ਸਕੂਲ ਸਾਈਟਸ ਆ, ਉਹ ਵੀ ਅਪਰੂਵਡ ਕੀਤੀਆਂ, ਰੈਕ ਸੈਂਟਰ ਦੀ ਸਾਈਟ ਵੀ ਅਪਰੂਵਡ ਕੀਤੀ ਆ।
ਅੱਛਾ।
ਸੋ ਉਹ ਹੁਣ ਜਿੱਦਾਂ high school and rec site ਬਿਲਕੁਲ ਜਿੱਦਾਂ ਨਾਲ ਲੱਗਦੇ ਕੀਤੇ ਆ, ਕਿਉਂਕਿ ਜਿਹੜਾ ਫਿਰ ਜਿਹੜੀ ਹੁਣ ਉਹਨਾਂ ਨੂੰ ਬਿਲਡਿੰਗ ਦੀ ਆ, ਉਹ ਅਸੀਂ ਬਜਟ ਦੇ ਵਿੱਚ ਲਿਖਿਆ ਆ, ਕਿਉਂਕਿ ਗਵਰਨਮੈਂਟ ਤੋਂ ਬਜਟ ਲੈਣਾ ਉਹਨੂੰ ਬਿਲਡ ਕਰਨ ਦਾ ਉਹ ਚੀਜ਼ਾਂ ਨੂੰ।
ਹੂੰ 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 ਹੂੰ
ਤੇ ਸਾਈਟ ਅਸੀਂ ਰੈਡੀ ਕਰਕੇ ਰੌਕੀ ਵਿਊ ਨੂੰ ਸਕੂਲ ਨੂੰ ਦੇਣੀ ਆ ਤਾਂ ਕਿ ਉਹ ਆਪਣਾ ਸਕੂਲ ਬਿਲਡ ਕਰਨ।
ਹੂੰ
ਇਹ ਜੁਆਇੰਟ ਪਲੈਨਿੰਗ ਚੱਲਣੀ ਆ ਇਹ ਦੋਨਾਂ ਚੀਜ਼ਾਂ ਦੀ, ਜਿਹੜਾ ਕਿ ਉਹ ਹਾਈ ਸਕੂਲ ਆ।
ਜੀ।
ਤੇ ਡੈਫੀਨਿਟਲੀ ਉੱਥੇ ਕੇ ਟੂ ਨਾਈਨ ਸਕੂਲ ਵੀ ਥ੍ਰੀ ਆ ਰਹੇ ਆ, ਜਿਹੜੇ ਕਿ ਮਤਲਬ ਅਪਰੂਵਡ ਹੋਏ ਆ ਔਰ ਉਹ ਬਣਨਗੇ ਹੁਣ ਫਿਊਚਰ 'ਚ ਤੁਸੀਂ ਦੇਖੋਗੇ, ਕਿਉਂਕਿ ਅਸੀਂ ਪਹਿਲਾਂ ਉਹ ਲੈਂਡ ਅਪਰੂਵਡ ਕਰਨੀ ਹੁੰਦੀ ਆ, ਉਹਦੀ ਜ਼ੋਨਿੰਗ, ਜਿੱਦਾਂ ਕਿ ਇਹ ਸਕੂਲ ਸਾਈਟ ਆ, ਇਹਨੂੰ ਅਪਰੂਵਲ ਮਿਲੇ, ਤੇ ਆਹ ਰੈਕ ਸਾਈਟ ਆ, ਉਹ ਅਪਰੂਵਡ ਆ, ਜਿਹੜਾ ਕਿ ਸਭ ਤੋਂ ਮੇਨ ਆ।
ਹੂੰ ਹੂੰ
ਤੇ ਵੈਸੇ ਵੀ ਜਿਹੜੀ ਗਰੋਥ ਦੇ ਮੁਤਾਬਕ ਜੇ ਸਿਟੀ ਦੀ ਪਲੈਨਿੰਗ ਆਪਾਂ ਕੀਤੀ ਕਹੀ ਜਾਵੇ ਤੇ ਉਹ ਅਸੀਂ ਮਿਊਨਿਸਪਲ ਡਿਵੈਲਪਮੈਂਟ ਪਲੈਨਿੰਗ ਦੇ ਅੰਡਰ ਆ, ਤੇ ਜਿਹੜੇ ਕਿ ਪਬਲਿਕ ਲਈ ਓਪਨ ਆ, ਤੁਸੀਂ ਆਪਣੇ ਸੁਝਾਅ ਕੇ ਦੇ ਸਕਦੇ ਆ। ਜਿਹੜੇ ਸਿਟੀ ਦੀ WEBSITE ਆ ਜਾਂ ਸਿਟੀ ਦੀ ਫੇਸਬੁੱਕ ਪੇਜ ਆ, ਉਹਦੇ 'ਤੇ ਜਾ ਕੇ ਪੋਸਟ ਕੌਮ ਡਿਪਾਰਟਮੈਂਟ ਆਲਵੇਸ ਕਰਦਾ ਆ ਕਿ ਹੁਣ ਸਿਟੀ ਕਿੱਥੇ ਆ, ਜਾਂ ਮਿਊਨਿਸਪਲ ਡਿਵੈਲਪਮੈਂਟ ਪਲੈਨਿੰਗ ਦੀ ਜਿਹੜੀ ਪਬਲਿਕ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਫੀਡਬੈਕ ਚਾਹੀਦੀ ਆ ਤਾਂ ਇੰਨੀ ਡੇਟ ਨੂੰ ਇੱਥੇ ਇਸ ਜਗ੍ਹਾ 'ਤੇ ਇੰਨੇ ਤੋਂ ਇੰਨੇ ਆ।
ਹੂੰ ਹੂੰ ਜੀ
ਸੋ ਦੋਜ਼ ਆਲ ਚੀਜ਼ਾਂ ਨੂੰ ਫੋਲੋ ਜ਼ਰੂਰ ਕਰਨ ਸਾਰੇ।
ਜੀ।
ਹਾਂਜੀ
ਕਿਰਨ ਜੀ, ਜਦੋਂ ਕੋਈ ਕਿਸੇ ਘਰ ਨੂੰ ਦੇਖਦਾ ਹੈ, ਕਹਿੰਦੇ ਜਿਸ ਘਰ ਦੇ ਵਿੱਚ ਬੱਚੇ ਖੁਸ਼ ਹੋਣ ਤੇ ਬਜ਼ੁਰਗ ਖੁਸ਼ ਹੋਣ ਤੇ ਉਹ ਘਰ ਠੀਕ ਹੈ, ਉਹ ਘਰ ਸੁਖੀ ਹੈ।
ਹਾਂਜੀ।
ਜੇ ਮੈਂ ਚੈਸਟਰਮੇਅਰ ਦੀ ਗੱਲ ਕਰਨੀ ਹੋਵੇ ਤੇ ਬੱਚੇ ਤੇ ਬਜ਼ੁਰਗਾਂ ਨੂੰ ਲੈ ਕੇ ਕੋਈ ਸਮੱਸਿਆ ਹੈਗੀ ਹੈ ਕਿ ਜਾਂ ਸਭ ਸੁੱਖ ਸਾਂਦ ਹੈ?
ਨਹੀਂ, ਦੇਖੋ, ਇੱਦਾਂ ਨਹੀਂ, ਇਹ ਗੱਲ ਕਹਿਣੀ ਬਿਲਕੁਲ ਗਲਤ ਹੋਊਗੀ ਕਿ ਕਿਸੇ ਵੀ ਕਮਿਊਨਿਟੀ 'ਚ ਕੋਈ ਸਮੱਸਿਆ ਨਹੀਂ।
ਹੂੰ ਹੂੰ ਹੂੰ
ਸੋ ਸਮੱਸਿਆ ਡੈਫੀਨੇਟਲੀ ਆ, ਬੱਚਿਆਂ ਦਾ ਵੀ, ਬਜ਼ੁਰਗਾਂ ਦਾ ਵੀ। ਬੱਚਿਆਂ ਦਾ ਮੇਨ ਪੇਰੈਂਟਸ ਤੋਂ, ਜਾਂ ਮੈਂ ਐਜ਼ ਪੇਰੈਂਟਸ ਜਾਂ ਮੇਰੀ ਵੀ ਬੇਟੀ ਆ, ਸਾਨੂੰ ਇਹ ਸਮੱਸਿਆਵਾਂ ਆਉਂਦੀਆਂ, ਇਸ ਕਰਕੇ ਇਹ ਚੀਜ਼ਾਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਕਿ ਬੱਚਿਆਂ ਨੂੰ ਜਿੱਦਾਂ ਕੋਈ ਵੀ ਐਕਟੀਵਿਟੀਜ਼ ਕਰਾਉਣੀ, ਸਾਡੇ ਕੋਲ ਇੰਨੇ ਜ਼ਿਆਦਾ ਮਾਧਿਅਮ ਨਹੀਂ ਹੈਗੇ ਕਿ ਬੱਚਿਆਂ ਨੂੰ ਕਿੱਥੇ ਐਕਟੀਵਿਟੀ 'ਤੇ ਪਾਇਆ ਜਾਵੇ। ਸੋ ਰੈਕ ਸੈਂਟਰ ਜਿਹੜਾ ਸਾਡੇ ਕੋਲ ਹੈਗਾ, ਉਹ ਉਹਦੇ ਬਿਲਡਿੰਗ ਛੋਟੀ ਆ, ਜਿੰਨਾ ਵੀ ਵੱਧ ਤੋਂ ਵੱਧ ਉਹਦੇ ਵਿੱਚ ਹੋ ਸਕਦਾ ਉਹ ਕਰਦੇ ਆ, ਬਟ ਇਸ ਕਰਕੇ ਹੀ ਸਾਨੂੰ ਰੈਕ ਸੈਂਟਰ ਆਪਣਾ ਬਣਾਉਣ ਦੀ ਬਹੁਤ ਜ਼ਿਆਦਾ ਬਿਗਰ ਲੈਵਲ 'ਤੇ ਲੋੜ ਆ। ਦੂਜੀ ਸਮੱਸਿਆ ਜਿਹੜੀ ਹੁਣ ਸਾਨੂੰ ਆ ਰਹੀ ਹੈ, ਸਾਡੀ ਲਾਇਬ੍ਰੇਰੀ ਦੀ ਆ।
ਹੂੰ ਹੂੰ
ਲਾਇਬ੍ਰੇਰੀ ਸਾਡੀ ਪਾਪੂਲੇਸ਼ਨ ਦੇ ਮੁਤਾਬਕ ਕਾਫੀ ਛੋਟੀ ਆ ਅਤੇ ਜਿਹੜੇ ਸਾਡੇ ਸਕੂਲ ਆ, ਉਹ ਓਵਰ ਫੁੱਲ ਆ ਇਸ ਵੇਲੇ, ਕਪੈਸਿਟੀ 'ਤੇ ਜਾ ਰਹੇ ਆ।
ਜੀ। ਹੂੰ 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 ਸਕੂਲ ਚਾਹੀਦੇ ਹੋਰ।
ਹਾਂਜੀ, ਸਕੂਲ 'ਚ ਹੋਰ ਚਾਹੀਦੇ ਆ।
ਜੀ। ਜੇਕਰ ਮੈਂ ਤੁਹਾਨੂੰ ਪਰਸਨਲ ਪੁੱਛਾਂ ਕਿ ਹੁਣ ਤੁਹਾਡਾ ਸੂਬਾਈ ਸਿਆਸਤ 'ਚ ਆਉਣ ਦਾ ਕੋਈ ਵਿਚਾਰ ਹੈਗਾ ਅਗਲਾ, ਤੇ ਕੀ ਜਵਾਬ ਹੋਊ ਤੁਹਾਡਾ?
ਨਹੀਂ, ਹਜੇ ਤੱਕ ਤਾਂ ਕੋਈ ਇਸ ਤਰ੍ਹਾਂ ਦਾ ਵਿਚਾਰ ਨਹੀਂ।
ਜਿਹੜੀ ਕਿ ਨੈਕਸਟ ਇਲੈਕਸ਼ਨ ਹੁਣ ਅਨਾਉਂਸ ਹੋਈ ਆ, ਉਹਦੇ ਵਿੱਚ ਮੈਂ ਐਜ਼ ਕਾਉਂਸਲਰ ਹੀ ਆਵਾਂਗੀ, ਕਿਉਂਕਿ ਕਮਿਊਨਿਟੀ ਦੇ ਕਾਫੀ ਕੰਮ ਆ ਜਿਹੜੇ ਹਾਲੇ ਵੀ ਕਰਨ ਵਾਲੇ ਆ, ਕਾਫੀ ਹੋ ਵੀ ਰਹੇ ਆ, ਲਾਈਨ ਅਪ ਵੀ ਹੋ ਗਏ ਆ ਜਿਹੜੇ ਕਿ ਫਿਊਚਰ 'ਚ ਕਰਨੇ ਵੀ ਆ।
ਹੂੰ ਹੂੰ
ਤੇ ਇਹ ਨਹੀਂ ਕਿ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਮੇਰੀ ਕਿ ਜਾਂ ਸਾਡੀ ਸਾਰਿਆਂ ਦੀ ਕਿ ਇਹ ਚੀਜ਼ ਨੂੰ ਅੱਗੇ ਹੁਣ ਗਾਂਹ ਕਿੱਦਾਂ ਲੈ ਕੇ ਜਾਣਾ, ਆਹ ਕੰਮ ਹੋ ਗਿਆ, ਹੁਣ ਇਹ ਤੋਂ ਅੱਗੇ ਨੈਕਸਟ ਕੀ। ਇਸ ਕਰਕੇ ਤੁਸੀਂ ਦੇਖੋਗੇ ਕਿ ਅਸੀਂ ਜਿੰਨਾ ਜ਼ਿਆਦਾ ਬਿਜ਼ੀ ਰਹੇ ਕਮਿਊਨਿਟੀ ਵਿੱਚ ਵੀ ਪੂਰਾ ਅਸੀਂ ਸਾਰੇ ਗਏ ਆ, ਪਲੱਸ ਜਿੰਨੇ ਵੀ ਕੰਮ ਆ, ਕੋਈ ਵੀ ਮੀਟਿੰਗ, ਜਿੱਦਾਂ ਐਵਰੀ ਵੀਕ ਇੱਕ ਦਿਨ ਸਾਡੀ ਗਵਰਨਮੈਂਟ ਐਂਡ ਪ੍ਰਾਇਓਰਟੀ ਮੀਟਿੰਗ ਹੁੰਦੀ ਸੀ, ਇੱਕ ਦਿਨ ਸਾਡੀ ਕੌਂਸਲ ਮੀਟਿੰਗ, ਜਿੱਦਾਂ ਇੱਕ ਵੀਕ ਟਿਊਜ਼ਡੇ ਨੂੰ ਉਹ, ਇੱਕ ਵੀਕ ਉਹ, ਇੱਕ ਵੀਕ ਉਹ, ਉਹਦੇ ਵਿੱਚ ਬਿਲਕੁਲ ਹੁਣ ਤੱਕ ਬ੍ਰੇਕ ਨਹੀਂ ਆਏ ਸਵਾਏ ਆ ਹੁਣ ਜਿਹੜੀਆਂ ਕ੍ਰਿਸਮਸ ਬ੍ਰੇਕ ਆਈਆਂ, ਤੇ ਹੁਣ ਆ ਟਿਊਜ਼ਡੇ ਤੋਂ ਅਸੀਂ ਬੈਕ ਟੂ ਫਿਰ ਨਾਰਮਲ ਆ।
ਹੂੰ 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 ਜੀ। ਇੱਕ ਹੋਰ ਪਰਸਨਲ ਸਵਾਲ, ਵੈਸੇ ਤਾਂ ਲੇਡੀਜ਼ ਦੇ ਕੰਮ ਕਦੀ ਮੁੱਕਦੇ ਨਹੀਂ, ਖਾਸ ਕਰਕੇ ਵਰਕਿੰਗ।
ਹਾਂਜੀ
ਤੁਹਾਡੇ ਤੇ ਜ਼ਿੰਮੇਵਾਰੀ ਬੜੀ ਵੱਡੀ ਪੈ ਗਈ, ਕਿੱਦਾਂ ਮੈਨੇਜ ਕਰ ਰਹੇ ਹੋ? ਘਰ ਬਾਹਰ ਸਾਰਾ ਕੁਝ ਮੈਨੇਜ ਹੋ ਰਿਹਾ ਆਰਾਮ ਨਾਲ?
ਹਾਂਜੀ, ਬਿਲਕੁਲ ਹੋ ਰਿਹਾ। ਨਹੀਂ ਦੇਖੋ, ਮੇਰਾ ਇੱਦਾਂ ਹੁੰਦਾ ਹੈ ਕਿ ਮੈਂ ਹੰਡਰਡ ਪਰਸੈਂਟ ਦੇਣਾ ਹੁੰਦਾ ਜਿੱਧਰ ਵੀ, ਫਿਰ ਇੱਦਾਂ ਤੁਹਾਨੂੰ ਫੀਲ ਨਹੀਂ ਹੁੰਦਾ ਕਿ ਤੁਸੀਂ ਜੇ ਆਹ ਕਰਦੇ ਤਾਂ ਇੱਦਾਂ ਆਹ ਕਰਦੇ। ਜਿੰਨਾ ਵੀ ਵੱਧ ਤੋਂ ਵੱਧ ਮੇਰੇ ਕੋਲ ਹੋ ਸਕਦਾ ਉਹ ਮੈਂ ਜ਼ਰੂਰ ਕਰਦੀ ਹਾਂ।
ਹੂੰ ਹੂੰ
ਉਹ ਉਹਦੇ ਵਿੱਚ ਡੈਫੀਨਿਟਲੀ ਕਾਫੀ ਬਿਜ਼ੀ ਆ ਸਕੇਜੂਲ, ਫੈਮਿਲੀ ਆ, ਹਾਊਸ ਵਾਈਫ ਆ ਮੈਂ, ਬੱਚੇ ਦੀ ਮਾਂ ਆ, ਪਲੱਸ ਪੋਲੀਟਿਕਸ ਆ, ਪਲੱਸ ਕਮਿਊਨਿਟੀ ਆ।
ਜੀ।
ਸੋ ਉਹ ਚੀਜ਼ਾਂ ਦੀ ਆਲਵੇਜ਼ ਪ੍ਰਾਇਓਰਟੀ ਆ। ਜਿਹੜਾ ਮੇਰਾ ਕਹਿ ਲਓ ਕਿ ਮਾਰਨਿੰਗ ਸ਼ੁਰੂ, ਮੇਰਾ ਬੱਚਾ ਸਕੂਲ ਆ, ਮੇਰੇ ਕੋਲ ਟਾਈਮ ਆ ਹੈ ਨਾ, ਉਹਦੇ ਵਿੱਚ ਓਬਵੀਅਸਲੀ ਉੱਤੇ ਹਾਊਸ ਦਾ ਵੀ ਟਾਈਮ ਆ, ਬਿਜ਼ਨਸ ਲਈ ਵੀ ਮੈਂ ਟਾਈਮ ਕੱਢਦੀ ਆ, ਕਿਉਂਕਿ ਬਿਜ਼ਨਸ ਵੂਮਨ ਆ ਤਾਂ ਬਿਜ਼ਨਸ ਤਾਂ ਕਰਨਾ ਹੀ ਆ।
ਹੂੰ ਹੂੰ ਜੀ। ਹੂੰ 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 ਹੂੰ
ਅਤੇ ਮੈਨੇਜ ਹੋ ਰਿਹਾ ਆ, ਕੋਈ ਇੱਦਾਂ ਦੀ ਨਹੀਂ ਮੁਸ਼ਕਲ ਆ ਰਹੀ, ਕਿਉਂਕਿ you know woman multitasking ਹੁੰਦੀਆਂ, ਸੋ ਮੈਂ ਮਲਟੀਟਾਸਕਿੰਗ ਬਹੁਤ ਜ਼ਿਆਦਾ ਆ, ਸੋ ਇਸ ਕਰਕੇ ਕੋਈ ਇੱਦਾਂ ਨਹੀਂ, ਬਹੁਤ ਸੋਹਣੇ ਤਰੀਕੇ ਨਾਲ ਮੈਨੇਜ ਹੋ ਰਿਹਾ ਹੈ ਸਾਰਾ ਕੁਛ।
ਬਿਲਕੁਲ ਜੀ, ਬਿਲਕੁਲ। ਜੀ। calgary ਦੇ ਵਿੱਚ ਜਿਵੇਂ ਜ਼ੋਨਿੰਗ ਬਾਈ ਲਾਅ ਕੀਤੀ ਗਈ, ਚੈਸਟਰਮੀਅਰ 'ਚ ਵੀ ਇਨ ਫਿਊਚਰ ਇਦਾਂ ਦਾ ਕੋਈ ਵਿਚਾਰ ਹੈਗਾ?
ਨਹੀਂ, ਅਜੇ ਤੱਕ ਕੋਈ ਇੱਦਾਂ ਨਹੀਂ, ਕਿਉਂਕਿ calgary ਦੀ ਪਾਪੂਲੇਸ਼ਨ ਇੱਕ ਸੌ ਪੰਜਾਹ ਮਿਲੀਅਨ ਹੈ ਤੇ ਸਾਡੀ ਅਠਾਈ ਹਜ਼ਾਰ, ਬਹੁਤ ਡਿਫਰੈਂਸ ਆ। ਇਸ ਕਰਕੇ ਕੋਈ ਵੀ ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਡਿਸਕਸ਼ਨ ਜਾਂ ਕਿਸੇ ਵੀ ਤਰ੍ਹਾਂ ਦਾ ਨਹੀਂ ਕਿ ਜ਼ੋਨਿੰਗ, ਸਾਰਾ ਚੈਸਟਰਮੀਅਰ ਹੀ ਸਾਡਾ ਆਪਣਾ ਆ, ਤਾਂ ਸਾਰੇ ਸਾਰਿਆਂ ਦੇ ਅਸੀਂ ਕੰਮ ਕਰਨੇ ਆ।
ਜੀ।
ਹਾਂਜੀ,
ਤੁਹਾਡੇ ਤੋਂ ਪਹਿਲੀ ਜਿਹੜੀ ਕੌਂਸਲ ਸੀ, ਉਹਨੇ ਗਲਤੀਆਂ ਇੰਨੀਆਂ ਕੁ ਕਰ ਲਈਆਂ ਕਿ ਉਹਨਾਂ ਨੂੰ ਲਾਂਭੇ ਕਰਕੇ ਨਵੀਂ ਟੀਮ ਨੂੰ ਮੌਕਾ ਦੇਣਾ ਪਿਆ। ਜੇ ਤੁਹਾਡੇ ਤੇ ਇਸ ਵੇਲੇ ਜ਼ਿੰਮੇਵਾਰੀ ਬਹੁਤ ਹੈ, ਟਰਾਂਸਪੇਰੈਂਸੀ ਰੱਖਣ ਲਈ ਕੀ ਕੁਝ ਕਰ ਰਹੇ ਹੋ?
ਟਰਾਂਸਪੇਰੈਂਸੀ ਅਸੀਂ ਹਰ ਚੀਜ਼ ਤੁਸੀਂ ਦੇਖੋਗੇ ਅਸੀਂ WEBSITE 'ਤੇ ਅਤੇ ਸੋਸ਼ਲ ਮੀਡੀਆ 'ਤੇ, ਜਿਹੜਾ ਕਿ ਸਿਟੀ ਦਾ ਪੇਜ ਆ, ਉਹਦੇ ਉੱਪਰ ਅਸੀਂ ਬਹੁਤ ਚੰਗੀ ਤਰ੍ਹਾਂ ਪਾਉਂਦੇ ਹਾਂ, ਬਹੁਤ ਕਲੀਅਰ ਆ।
ਹੂੰ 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 ਹੂੰ
ਜੇ ਕਿਸੇ ਨੇ ਸਟਿਲ ਕਿਸੇ ਨੂੰ ਕਲੈਰਿਟੀ ਚਾਹੀਦੀ, ਉਹ ਕਦੇ ਵੀ ਸਾਨੂੰ ਸਿਟੀ ਆਫਿਸ ਆ ਕੇ ਕਿਸੇ ਵੀ ਡਾਕੂਮੈਂਟ ਜਾਂ ਕਿਸੇ ਵੀ ਚੀਜ਼ ਬਾਰੇ ਪੁੱਛ ਸਕਦਾ। ਅਸੀਂ ਕਲੀਅਰਲੀ ਓਪਨ ਆ ਪਬਲਿਕ ਦੇ ਲਈ।
ਜਿਹੜੀਆਂ ਵੀ ਸਾਡੀਆਂ ਮੀਟਿੰਗਸ ਆ, ਜਿਹੜੀ ਹੁਣ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਸਾਡੀ ਗੈਪ ਐਂਡ ਪ੍ਰਾਇਓਰਟੀ ਮੀਟਿੰਗ ਆ, ਉਹਦੇ ਵਿੱਚ ਜੋ ਵੀ ਪਬਲਿਕ ਆ ਕੇ ਸਾਨੂੰ ਉਸ ਵੇਲੇ ਸਾਹਮਣੇ ਅਸੀਂ ਪੇਪਰ ਰੱਖਿਆ ਆ, ਸਾਈਨ ਕਰਕੇ ਕਿਸੇ ਵੀ ਮੁੱਦੇ ਬਾਰੇ ਸਾਨੂੰ ਪੁੱਛ ਸਕਦੀ ਆ, ਅਸੀਂ ਉਹਦੇ ਤੇ ਗੱਲਬਾਤ ਕਰ ਸਕਦੇ।
ਹੂੰ ਹੂੰ
ਇੰਨੀ ਟਰਾਂਸਪੇਰੈਂਸੀ, ਐਨੀਬਾਡੀ ਕੋਈ ਵੀ ਪਬਲਿਕ ਤੋਂ ਆ ਕੇ ਸਾਨੂੰ ਮੀਟਿੰਗ ਸ਼ੁਰੂ ਤੋਂ ਉੱਥੇ ਪੇਪਰ ਪਿਆ ਹੁੰਦਾ, ਉੱਥੇ ਸਾਈਨ ਕਰਕੇ ਸਭ ਤੋਂ ਪਹਿਲਾਂ ਸਾਡਾ ਇਹ ਹੁੰਦਾ ਕਿ ਅਗਰ ਕੋਈ ਪਬਲਿਕ ਦੇ ਵਿੱਚੋਂ ਆ ਤੇ ਉਹਨਾਂ ਨੇ ਕੋਈ ਵੀ ਮੁੱਦੇ ਤੇ। ਜਿਹੜੀ ਸਾਡੀ ਕੌਂਸਲ ਮੀਟਿੰਗ ਹੁੰਦੀ ਆ, ਉਹਦੇ ਵਿੱਚ ਜਿਹੜਾ ਸਾਡਾ ਏਜੰਡਾ ਹੁੰਦਾ, ਉਹਦੇ ਬਾਰੇ ਆ ਕੇ ਜੇ ਪਬਲਿਕ ਏਜੰਡੇ ਤੇ ਜੇ ਉਹਨੇ ਕੋਈ ਆਪਣਾ ਸੁਝਾਅ ਜਾਂ ਅਪੋਜ਼ ਕਰਨਾ, ਦੋਨੋਂ ਤਰ੍ਹਾਂ ਉਹ ਕਰ ਸਕਦੇ ਆ। ਇੰਨੀ ਟਰਾਂਸਪੇਰੈਂਸੀ ਅਸੀਂ ਰੱਖਦੇ ਆ ਕਿ ਪਬਲਿਕ ਨੂੰ ਬਿਲਕੁਲ ਮੌਕਾ ਦਿੰਦੇ ਆ ਕਿ ਤੁਸੀਂ, ਔਰ ਪਬਲਿਕ ਆਉਂਦੀ ਆ, ਉਹ ਗੱਲ ਕਰਦੀ ਆ। ਸਾਡੀਆਂ ਸਾਰੀਆਂ ਸੈਸ਼ਨ ਆਨਲਾਈਨ ਪਏ ਆ, ਕੋਈ ਵੀ ਜਾ ਕੇ ਦੇਖ ਸਕਦਾ ਹੈ, ਪੂਰੀ ਟਰਾਂਸਪੇਰੈਂਟ ਆ ਉਹ ਚੀਜ਼।
ਜੀ।
ਹਾਂਜੀ।
ਚੈਸਟਰਮੀਅਰ ਦੇ ਹਵਾਲੇ ਦੇ ਨਾਲ ਪੰਜਾਬੀ ਭਾਈਚਾਰੇ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਉਹਨਾਂ ਨੂੰ ਮੈਂ ਇੱਕ ਜ਼ਰੂਰ ਬੇਨਤੀ ਕਰਨਾ ਚਾਹੂੰਗੀ ਬਿਲਕੁਲ ਕਿ ਜਿੱਦਾਂ ਮੇਰੀ ਸਭ ਤੋਂ ਵੱਧ ਕੋਸ਼ਿਸ਼ ਹੁੰਦੀ ਆ ਉਹਨਾਂ ਨੇ, ਅਗਰ ਉਹਨਾਂ ਨੂੰ ਕੋਈ ਕੰਮ ਆ, ਠੀਕ ਹੈ ਨਾ, ਈਮੇਲ ਜ਼ਰੂਰ, ਬਹੁਤ ਜ਼ਰੂਰ, ਚਾਹੇ ਆਪਣੇ ਬੱਚਿਆਂ ਤੋਂ ਕਰਾਓ, ਕਿਉਂਕਿ ਉਹ ਚੀਜ਼ ਡਾਕੂਮੈਂਟਡ ਹੁੰਦੀ ਤਾਂ ਅਸੀਂ ਉਹਨੂੰ ਫੋਲੋ ਫਰਦਰ ਕਰ ਸਕਦੇ ਹੁੰਦੇ ਆ ਡਿਪਾਰਟਮੈਂਟ ਨਾਲ ਕਿ ਆਹ ਕੰਮ ਕਿਉਂ ਨਹੀਂ ਹੋਇਆ ਜਾਂ ਕੀ ਕਿੱਥੇ ਬੈਕ ਆ ਜਾਂ ਇਹ ਹੋ ਗਿਆ ਜਾਂ ਕਿੱਦਾਂ ਆ, ਠੀਕ ਹੈ ਨਾ। ਪੋਜ਼ਿਟਿਵ ਐਂਡ ਨੈਗੇਟਿਵ ਬੋਥ ਚੀਜ਼ਾਂ ਦੇ ਨਾਲ ਜਦੋਂ ਕੋਈ ਵੀ ਮੈਨੂੰ ਫੋਨ ਕਾਲ ਆਉਂਦੀ, ਮੈਂ ਆਲਵੇਜ਼ ਅਟੈਂਡ ਕਰਦੀ ਹਾਂ, ਪਰ ਜਿੱਦਾਂ ਕੋਈ ਤੇ ਮੀਟਿੰਗਸ ਆ, ਅਸੀਂ ਨਹੀਂ ਚੱਕ ਸਕਦੇ ਓਬਵੀਅਸਲੀ, ਜੇ ਸਾਡੀਆਂ ਮੀਟਿੰਗਸ ਆ ਕਾਫੀ ਬਿਜ਼ੀ ਹੁੰਦੀਆਂ ਆ ਮੀਟਿੰਗਸ ਵੀ, ਤੇ ਫਿਰ ਮੈਂ ਕਾਲ ਬੈਕ ਹਮੇਸ਼ਾ ਕਰਦੀ ਹੁੰਦੀ ਆ। ਜਿੱਦਾਂ ਕੋਈ ਵੀ ਬਾਈ ਲਾਅ ਦਾ ਚੀਜ਼ ਆ, ਅਸੀਂ ਇੰਨਾ ਸੌਖਾ ਕੀਤਾ ਹੈ ਕਿ WEBSITE 'ਤੇ ਜਾਓ, ਰਿਪੋਰਟ ਕਰੋ, ਤੁਹਾਨੂੰ ਜ਼ਰੂਰੀ ਨਹੀਂ ਕਾਲ ਕਰੋ, ਤੁਸੀਂ ਉੱਥੇ ਆਪਣੇ ਅਨੋਨਮਸ, ਔਰ ਉਹ ਜਿਹੜੀਆਂ ਰਿਪੋਰਟਸ ਆ ਉਹ ਬਿਲਕੁਲ ਅਨੋਨਮਸ ਹੁੰਦੀ ਆ, ਕਦੀ ਵੀ ਉਹਦੇ ਬਾਰੇ ਪਤਾ ਨਹੀਂ ਲੱਗਦਾ ਕਿਹਨੇ ਕੀਤੀ ਆ, ਉਹ ਕੌਨਫੀਡੈਂਸ਼ੀਅਲ ਆ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਆਉਂਦੀ ਉਹ ਤੇ ਰਿਪੋਰਟ, ਜੇ ਰਿਪੋਰਟ ਤੋਂ ਬਾਅਦ ਵੀ ਜਾਂ ਤੁਹਾਡੀ ਕੰਪਲੇਂਟ ਤੋਂ ਬਾਅਦ ਕੋਈ ਨਹੀਂ ਐਕਸ਼ਨ ਹੋਇਆ, ਤੁਸੀਂ ਫਿਰ ਦੱਸ ਸਕਦੇ ਕਿ ਮੈਂ ਇੰਨੀ ਤਰੀਕ ਨੂੰ ਆਹ ਰਿਪੋਰਟ ਕੀਤੀ, ਫਿਰ ਜਿੱਦਾਂ ਮੈਂ ਉਹਨੂੰ ਫੋਲੋ ਕਰ ਸਕਦੀ। ਜੇ ਕਿਸੇ ਹੋਰ ਵੀ ਤਰ੍ਹਾਂ ਦੀ ਤੁਹਾਨੂੰ ਗਾਈਡੈਂਸ ਚਾਹੀਦੀ ਜਾਂ ਕੋਈ ਜਿੱਦਾਂ ਪੇਪਰ ਆ, ਤੁਸੀਂ ਉਹਨੂੰ ਅਟੈਸਟ ਕਰਾਉਣਾ ਆ, ਠੀਕ ਹੈ ਨਾ, ਮੇਰੇ ਕੋਲ ਕਮਿਸ਼ਨਰ ਆਫ ਓਥ the stamp ਹੈਗੀ ਆ, ਜਿਹੜੀ ਕਿ ਮੈਂ ਇਸ ਕਰਕੇ ਲਈ ਕਿ ਜਿਨ੍ਹਾਂ ਨੂੰ ਤੰਗੀ ਆਉਂਦੀ, ਕਿਉਂਕਿ ਆਪਾਂ ਮੋਸਟਲੀ calgary ਆਉਂਦੇ ਆ, ਜਾਂ ਉਹ ਚੀਜ਼ ਹੁਣ ਮੇਰੇ ਕੋਲ ਹੈਗੀ ਆ, ਆ ਗਈ, ਮੈਂ ਜਿੱਦਾਂ ਤੁਹਾਨੂੰ ਅਪਲਾਈ ਕਰਨੀ ਪੈਂਦੀ ਕਿ ਮੈਨੂੰ ਚਾਹੀਦੀ ਆ, ਮੇਰੇ ਕੋਲ ਹੈਗੀ ਔਰ ਫ੍ਰੀ ਆਫ ਕਾਸਟ ਆ। ਤੇ ਉਹ ਮੈਨੂੰ ਜ਼ਰੂਰ ਫੋਨ ਕਰਕੇ ਜਾਂ ਈਮੇਲ ਕਰਕੇ ਆਉਣ। ਉਹਦਾ ਰੀਜ਼ਨ ਇਹ ਹੈ ਕਿ ਫਿਰ ਮੈਂ ਉਹਨਾਂ ਲਈ ਉਹ ਟਾਈਮ ਅਵੇਲੇਬਲ ਹੋਣਾ ਆ। ਕਈ ਵਾਰ ਇੱਦਾਂ ਹੁੰਦਾ ਕਿ ਸਾਨੂੰ ਜਿੱਦਾਂ ਸਿਟੀ ਹਾਲ ਹੋਈਦਾ, ਉੱਥੇ ਮੀਟਿੰਗ ਚੱਲਦੀ ਹੁੰਦੀ, ਕੋਈ ਡਿਸਕਸ਼ਨ ਜਾਂ ਕੋਈ ਗੱਲਬਾਤ ਜਾਂ ਕੋਈ ਕਿਸੇ ਕੋਈ ਕੰਪਨੀ ਜਾਂ ਕਈ ਵਾਰ ਪਬਲਿਕ ਤੋਂ ਕੋਈ ਮੀਟ ਕਰਨ ਆਇਆ, ਤਾਂ ਫਿਰ ਮੈਂ ਵਿੱਚੋਂ ਨਹੀਂ ਛੱਡ ਸਕਦੀ। ਜਦੋਂ ਤੁਸੀਂ ਬੁੱਕ ਕਰਾਉਂਦੇ ਆਪਣਾ ਟਾਈਮ, ਉਹ ਤੁਹਾਡਾ ਟਾਈਮ ਹੈ, ਮੈਂ ਤੁਹਾਡਾ ਟਾਈਮ ਨਹੀਂ ਕਿਸੇ ਹੋਰ ਨੂੰ ਦੇ ਸਕਦੀ। ਸੋ ਜੇ ਵੀ ਕਿਸੇ ਵੀ ਤਰ੍ਹਾਂ ਦੀ ਤੰਗੀ ਆਉਂਦੀ ਆ, ਜਾਂ ਮੰਨ ਲਓ ਕਿ ਕਈ ਵਾਰ ਆਉਂਦੀਆਂ ਕਾਲ ਕਿ ਸਨੋ ਨਹੀਂ ਕਲੀਨ ਹੋਈ, ਜਿੱਦਾਂ ਜਿਹੜੇ ਕੰਸਟਰਕਸ਼ਨ ਏਰੀਆਜ਼ ਆ, ਉਹ ਸਟਿਲ ਡਿਵੈਲਪਰ ਜਾਂ ਬਿਲਡਰਸ ਦੇ ਅੰਡਰ ਹੁੰਦੇ ਆ, ਉਹ ਸਿਟੀ ਕੋ ਉਹਦਾ ਚਾਰਜ ਨਹੀਂ ਆਉਂਦਾ। ਇਸ ਕਰਕੇ ਸਿਟੀ ਉੱਥੇ ਕਲੀਨ ਨਹੀਂ ਕਰ ਸਕਦਾ ਹੁੰਦੀਆਂ ਸਾਡੀਆਂ ਬਾਉਂਡਰੀਜ਼ ਆ।
ਜੀ।
ਜਦੋਂ ਬਿਲਡ ਹੋ ਕੇ ਏਰੀਆ ਸਾਨੂੰ ਮਿਲ ਜਾਂਦਾ ਆ, ਫਿਰ ਸਿਟੀ ਦੀ ਜ਼ਿੰਮੇਵਾਰੀ ਆ ਉਹਨਾਂ ਨੂੰ ਕਲੀਨ ਕਰਨਾ ਜਾਂ ਉਹਨਾਂ ਤੇ ਕੋਈ ਵੀ ਗਾਰਬੇਜ ਜਾਂ ਕਿਸੇ ਵੀ ਤਰ੍ਹਾਂ ਦੀ।
ਜੀ।
ਪਰ ਜੇ ਉਸ ਤਰ੍ਹਾਂ ਦੀ ਆਉਂਦੀ ਆ, ਸਟਿਲ ਉਹ ਈਮੇਲ ਕਰੋ, ਕਿਉਂਕਿ ਉਹ ਚੀਜ਼ ਨੂੰ ਫਰਦਰ ਫਿਰ ਐਸਕਲੇਟ ਹੋ ਜਾਂਦਾ ਕਿ ਕੰਮ ਕਿਉਂ ਨਹੀਂ ਹੋਇਆ ਜਾਂ ਕਿਸ ਤਰ੍ਹਾਂ ਦਾ ਇਹਦੇ ਵਿੱਚ ਲੋੜ ਆ।
ਜੀ, ਬਹੁਤ ਸੋਹਣਾ ਮੈਸੇਜ ਤੁਸੀਂ ਪੰਜਾਬੀਆਂ ਨੂੰ ਦਿੱਤਾ। ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੀ ਗੱਲ ਪਹੁੰਚਾਉਣੀ ਕਿੱਦਾਂ ਆ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਬਿਜ਼ੀ ਸਕੇਜੂਲ ਚੋਂ ਟਾਈਮ ਕੱਢ ਕੇ ਆਏ ਹੋ ਜੀ।
ਨਹੀਂ, ਧੰਨਵਾਦ ਤੁਹਾਡਾ, ਸਾਰੇ ਸੁਣਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। Thank you.
ਇਹ ਸਨ ਜੀ ਕਿਰਨ ਰੰਧਾਵਾ, ਡਿਪਟੀ ਮੇਅਰ ਆਫ ਚੈਸਟਰਮੀਅਰ, ਪੰਜਾਬਣ ਪਹਿਲੀ ਜਿਹਨੇ ਚੈਸਟਰਮੀਅਰ ਦੀ ਹਿਸਟਰੀ 'ਚ ਇਤਿਹਾਸ ਬਣਾਇਆ। ਸੋ ਤੁਹਾਨੂੰ ਵੀ ਇਹ ਗੱਲਾਂ ਬਾਤਾਂ ਸੁਣ ਕੇ ਬਹੁਤ ਚੰਗਾ ਲੱਗਿਆ ਹੋਵੇਗਾ। ਹਾਲ ਦੀ ਘੜੀ ਦੇ ਦਿਓ ਇਜਾਜ਼ਤ, ਨਵਾਂ ਪ੍ਰੋਗਰਾਮ ਲੈ ਕੇ ਜਲਦ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।